ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਲਿਸਟ ਹਰਿਆਣੇ ਦੀ ਜਿਹੜੀ ਉਹਨੂੰ ਹੁਣ ਲੀਕ ਹੋਈ ਕਹੀਏ ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਸਾਹਮਣੇ ਆਈ ਆ, ਉਹਦੇ 'ਚ 370 ਦੇ ਕਰੀਬ Patwarian ਨੂੰ ਲੈ ਕੇ ਖੁਲਾਸਾ ਹੋਇਆ। ਹੁਣ ਪਟਵਾਰੀ ਜਿੰਨੇ ਵੀ ਨੇਗੇ, ਆਮ ਤੌਰ ਤੇ ਸਾਨੂੰ ਪਤਾ ਵੀ ਪਟਵਾਰੀ ਸਾਹਿਬ ਪੈਸੇ ਲਏ ਬਿਨਾਂ ਕੰਮ ਨਹੀਂ ਗੇ ਕਰਦੇ, ਇੱਕ ਆਮ ਚੱਲਣ ਬਣ ਚੁੱਕਿਆ। ਕੀ ਕਹਿਣਾ, ਉਹ 'ਚ ਬਹੁਤ ਥੋੜ੍ਹੇ ਲੋਕ ਜਿਹੜੇ ਹੋਣ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋਣ, ਪਰ ਜ਼ਿਆਦਾਤਰ Patwarian ਨੇ ਜਿੱਥੇ ਪੈਸੇ ਲੈਣ ਵਾਸਤੇ ਆਪਦੇ ਨਾਲ ਸਹਾਇਕ ਰੱਖੇ ਹੋਏ ਨੇ। ਤੇ ਦੂਜੇ ਪਾਸੇ ਇਹ ਵੀ ਹੈ ਕਿ ਕੋਈ ਕੰਮ ਵੀ ਕਰਾਉਣ ਜਾਓ ਤਾਂ ਆਮ ਤੌਰ ਤੇ ਲੋਕਾਂ ਦੀ ਧਾਰਨਾ ਬਣ ਗਈ, ਭਾਵੇਂ ਕਈ ਚੰਗੇ ਵੀ ਹੈਗੇ ਨੇ, ਪਰ ਲੋਕਾਂ ਨੂੰ ਇਹ ਲੱਗਦਾ ਵੀ ਉੱਥੇ ਕੰਮ ਕਰਾਉਣ ਜਾਣਾ ਤਾਂ ਪੈਸੇ ਲੱਗਣਗੇ। ਹਰਿਆਣਾ ਸਰਕਾਰ ਦੀ ਇੱਕ ਜਿਹੜੀ ਰਿਪੋਰਟ ਜਾਰੀ ਹੋਈ ਹੈ, ਹਾਲਾਂਕਿ ਉਹ ਜੇ ਕਹੀਏ ਕਿ ਇੱਕ ਗੋਪਨੀय ਰਿਪੋਰਟ ਦੇ ਤੌਰ ਦੇ ਉੱਤੇ ਤਿਆਰ ਕੀਤੀ ਗਈ ਹੈ। 370 ਦੇ ਕਰੀਬ ਜਿਹੜੇ ਲੋਕਾਂ ਦੇ ਨਾਂ, ਜਿਹੜੇ Patwarian ਦੇ ਨਾਂ ਨੇ, ਉਹਨਾਂ ਨੂੰ ਲੈ ਕੇ ਸਾਰੇ ਡੀਸੀਆਂ ਨੂੰ ਉਹ ਚਿੱਠੀ ਭੇਜੀ ਗਈ ਹੈ ਕਿ 15 ਦਿਨ ਦੇ ਵਿੱਚ ਕਾਰਵਾਈ ਕਰੋ ਇਹਨਾਂ ਤੇ ਤੇ ਸਾਨੂੰ ਦੱਸੋ, ਕਿਉਂਕਿ ਹਰ ਇੱਕ ਪਟਵਾਰੀ ਕੋਈ ਕਿੰਨੇ ਸਾਲ ਤੋਂ ਬੈਠਾ ਉਹ ਵੀ ਬਕਾਇਦਾ ਡਾਟਾ ਦਿੱਤਾ ਹੋਇਆ। ਦੂਜੇ ਪਾਸੇ ਇਹ ਵੀ ਹੈ ਵੀ ਕੋਈ ਇੰਤਕਾਲ ਵਾਸਤੇ ਜ਼ਿਆਦਾ ਪੈਸੇ ਲੈ ਰਿਹਾ ਹੈ, ਕੋਈ ਰਿਕਾਰਡ ਤਬਦੀਲ ਵਾਸਤੇ ਲੈ ਰਿਹਾ ਹੈ, ਯਾਨੀ ਕਿ Patwarian ਦੇ ਇੱਥੋਂ ਤੱਕ ਕਿ ਰੂਪਰੇਖਾ ਵੀ ਲਿਖੀ ਹੋਈ ਹੈ ਵੀ ਇਹ ਪੈਸੇ ਲੈ ਕਿਵੇਂ ਰਹੇ ਨੇ। ਨਾਲ ਹੀ ਜੇ ਗੱਲ ਕੀਤੀ ਜਾਵੇ ਕਿਹੜੇ ਪਟਵਾਰੀ ਨੇ ਕਿੰਨੇ ਬੰਦੇ ਨੇ ਜਿਹੜੇ ਉਹ ਰੱਖੇ ਹੋਏ ਨੇ, ਆਹ ਲਿਸਟ ਤੁਹਾਨੂੰ ਮੈਂ ਨਾਲ ਦਿਖਾ ਦਿੰਦਾ। ਤੇ ਉਸ ਲਿਸਟ ਦੇ ਵਿੱਚ ਬਕਾਇਦਾ ਤੌਰ ਤੇ ਹੈ ਵੀ ਕਿਸੇ ਨੇ 5 ਬੰਦੇ ਰੱਖੇ ਨੇ, ਕਿਸੇ ਨੇ ਇੱਕ ਬੰਦਾ ਰੱਖਿਆ, ਕਿਸੇ ਨੇ 6 ਬੰਦੇ ਰੱਖੇ ਨੇ, ਯਾਨੀ ਕਿ ਪੈਸੇ ਦਾ ਕਿੱਡਾ ਵੱਡਾ ਝੋਲ ਚੱਲ ਰਿਹਾ ਇਹ ਹੁਣ ਸਰਕਾਰ ਦੀ ਭਲੀ ਭਾਂਤੀ ਨਿਗਾਹ 'ਚ ਹੈ। ਪਰ ਸਵਾਲ ਇਦੂੰ ਅੱਗੇ ਦਾ ਕਿ ਇਹ ਆਖਰ ਕੀਤਾ ਕਿਉਂ ਗਿਆ? ਇਹਦੇ ਦੋ ਮਾਇਨੇ ਕੱਢੇ ਜਾ ਰਹੇ ਨੇ ਕਿ ਇੱਕ ਤਾਂ ਇਹ ਕਿ ਇਹ ਚਿੱਠੀ ਹੈ ਜਿਹੜੀ ਬਾਹਰ ਆ ਗਈ ਗਲਤੀ ਦੇ ਨਾਲ ਤੇ ਲੋਕਾਂ ਦੇ ਵਿੱਚ ਲਗਾਤਾਰ ਪ੍ਰਚਾਰੀ ਜਾ ਰਹੀ ਹੈ। ਦੂਜਾ ਪਹਿਲੂ ਇਹੋ ਹੈ ਕਿ Patwarian ਤੇ ਕਾਰਵਾਈ ਨੂੰ ਲੈ ਕੇ ਕੀ ਪਹਿਲਾਂ ਗਰਾਊਂਡ ਤਿਆਰ ਕੀਤਾ ਜਾ ਰਿਹਾ ਤਾਂ ਕਿ ਕੱਲ੍ਹ ਨੂੰ ਇਹ ਇਕੱਠੇ ਹੋ ਕੇ ਰੌਲਾ ਨਾ ਪਾਉਣ ਲੱਗ ਜਾਣ, ਕਿਉਂਕਿ ਹੜਤਾਲਾਂ ਵੀ ਬਹੁਤ ਕਰਦੇ ਨੇ ਨਾ, ਫਿਰ ਇਹ ਲੋਕਾਂ ਨੂੰ ਤੰਗ ਹੀ ਕਰਦੇ ਨੇ, ਕਿ ਬਾਹਰ ਗਰਾਊਂਡ ਇਹੋ ਜਿਹਾ ਤਿਆਰ ਕਰ ਦਿਓ ਕਿ ਮੂਵਮੈਂਟ ਜਦੋਂ ਚੱਲੇ, ਕਿਉਂਕਿ ਮਨਸ਼ਾ ਤਾਂ ਦੇਖੋ ਸਰਕਾਰ ਦੀ ਇੱਕ ਗੱਲ ਤੋਂ ਸਪਸ਼ਟ ਹੈ ਵੀ ਉਹ ਠੱਗ ਚੋਰਾਂ ਨੂੰ ਫੜਨਾ ਚਾਹੁੰਦੀ ਹੈ, ਉਹਨਾਂ ਦਾ ਕੰਮ ਰੋਕਣਾ ਚਾਹੁੰਦੀ ਹੈ ਠੱਗੀ ਚੋਰੀ ਦਾ, ਤੇ ਲੋਕਾਂ ਨੂੰ ਰਿਲੀਫ ਦੇਣਾ ਚਾਹੁੰਦੀ ਹੈ। ਪਰ ਸਰਕਾਰ ਵਾਸਤੇ ਚੁਣੌਤੀ ਇਹ ਹੋ ਜਾਂਦੀ ਵੀ ਰਸਤਾ ਕਿਹੜਾ ਲੱਭਿਆ ਜਾਵੇ। ਉਹਦੇ 'ਚ ਹੁਣ Patwarian ਦਾ ਜਿਹੜਾ ਬਾਹਰ, ਕਿਉਂਕਿ ਲੋਕਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਵੀ ਫਲਾਣਾ ਪਟਵਾਰੀ ਠੱਗ ਹੈ, ਫਲਾਣਾ ਪਟਵਾਰੀ ਠੱਗ ਹੈ। ਉਦੋਂ ਬਾਅਦ ਦੇ ਵਿੱਚ ਦੇਖੀਏ ਤਾਂ ਕੋਈ ਪਬਲਿਕਲੀ ਤਾਂ Patwarian ਨੂੰ ਸਪੋਰਟ ਮਿਲਣੀ ਹੈ ਕੋਈ ਨਹੀਂ। ਹੁਣ ਉਦੋਂ ਬਾਅਦ 'ਚ ਸਰਕਾਰ ਵਾਸਤੇ ਕੱਲ੍ਹ ਨੂੰ ਕਾਰਵਾਈ ਕਰਨੀ ਸੌਖੀ ਹੋ ਜੂ। ਜਿਹੜਾ ਪਹਿਲਾਂ ਪਹਿਲਾਂ ਤੁਹਾਨੂੰ ਮੈਂ ਸਮਝਾਇਆ ਵੀ ਇਹ ਕੋਈ ਤੇ ਗਲਤੀ ਦੇ ਨਾਲ ਬਾਹਰ ਨਿਕਲ ਗਈ, ਗਲਤੀ ਗੁਲਤੀ ਨਾਲ ਦੇਖੋ ਸਰਕਾਰਾਂ 'ਚੋਂ ਚੀਜ਼ਾਂ ਇੰਨੀ ਛੇਤੀ ਨਿਕਲਦੀਆਂ ਨਹੀਂ ਹੁੰਦੀਆਂ, ਪਰ ਇੰਨੀ ਗੱਲ ਜ਼ਰੂਰ ਹੈ ਵੀ ਇਹਦਾ ਅਸਰ ਕੀ ਹੋਣਾ। ਕੋਈ ਕਰਪਸ਼ਨ ਖਤਮ ਕਰਨ ਵਾਸਤੇ ਸਰਕਾਰ ਇਹਨੂੰ ਸਿਰੇ ਤੱਕ ਲਾਊਗੀ ਜਾਂ ਫਿਰ ਇਹ ਹੈ ਵੀ ਕੱਲ੍ਹ ਨੂੰ ਕਿਤੇ ਇਹ ਪਤਾ ਲੱਗੇ ਵੀ ਇਦੂੰ ਵੀ ਜ਼ਿਆਦਾ ਕੰਮ ਵੱਧ ਗਿਆ। ਕਿਉਂਕਿ ਪੰਜਾਬ ਦਾ ਇੱਕ ਕਿੱਸਾ ਬੜਾ ਮਸ਼ਹੂਰ ਹੈ। ਪੰਜਾਬ ਦੇ ਵਿੱਚ ਇੱਕ ਸਮੇਂ ਦੇ ਦੌਰਾਨ ਜਿਹੜੇ ਸਾਡੇ ਕਈ ਸੂਤਰ ਨੇ ਉਹ ਦੱਸਦੇ ਨੇ ਕਿ ਇੱਕ ਰਿਪੋਰਟ ਪੰਜਾਬ 'ਚ ਵੀ ਤਿਆਰ ਹੋਈ ਸੀਗੀ। ਉਹ ਸਰਕਾਰ ਦੇ ਸਮੇਂ ਹੋਇਆ ਇਹ ਕਿ ਜਦੋਂ ਉਹ ਰਿਪੋਰਟ ਤਿਆਰ ਹੋ ਗਈ ਤਾਂ ਉਦੋਂ ਬਾਅਦ ਦੇ ਵਿੱਚ ਕਹਿੰਦੇ ਸਾਨੂੰ ਤਾਂ ਐਂ ਸੀ, ਰਿਪੋਰਟ ਤਿਆਰ ਕਰਕੇ ਦੇਣ ਵਾਲੇ ਲੋਕ ਇਹ ਗੱਲ ਕਹਿੰਦੇ ਨੇ ਕਿ ਸਖਤ ਕਾਰਵਾਈ ਹੋਊਗੀ, ਚਲੋ ਆਮ ਲੋਕਾਂ ਨੂੰ ਫਾਇਦਾ ਹੋ ਜੂ। ਪਰ ਬਕਾਇਦਾ ਤੌਰ ਤੇ ਬਾਅਦ 'ਚ ਕਹਿੰਦੇ ਉਹਦੇ ਸੰਬੰਧਿਤ ਜਿਹੜੇ ਅੱਗੇ ਜੀ ਮਿਨਿਸਟਰੀ ਸੀ ਉਹਨਾਂ ਨੇ ਉਹਨਾਂ ਦੇ ਮਹੀਨੇ ਵਧਾਤੇ ਸੀ।
ਹੁਣ ਗੱਲ ਇਹ ਹੈ ਵੀ ਹਰਿਆਣੇ ਦੇ ਵਿੱਚ ਇਹ ਮਹੀਨੇ ਵਧਣਗੇ ਜਾਂ ਫਿਰ ਸਖਤ ਕਾਰਵਾਈ ਹੋਊਗੀ। ਦੂਜੇ ਪਾਸੇ ਇਹ ਹੈ ਵੀ ਸਰਕਾਰ ਨੇ ਜਦੋਂ ਇੰਨਾ ਲੇਖਾ ਜੋਖਾ ਤਿਆਰ ਕਰ ਲਿਆ ਤਾਂ ਬਕਾਇਦਾ ਤੌਰ ਦੇ ਉੱਤੇ ਜੇ ਇੰਨੇ ਸਬੂਤ ਸਰਕਾਰ ਕੋਲੇ ਇਨਪੁਟਸ ਹੈਗੇ ਨੇ ਇੰਟੈਲੀਜੈਂਸ ਦੇ ਥਰੂ, ਤਾਂ ਇਹਨਾਂ ਤੇ ਪਰਚੇ ਦਰਜ ਕਰਕੇ ਕਾਰਵਾਈਆਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਤੇ ਬਕਾਇਦਾ ਤੌਰ ਦੇ ਉੱਤੇ ਪੁਖਤਾ ਸਬੂਤਾਂ ਦੇ ਨਾਲ ਇਹਨਾਂ ਦੀ ਮੰਜੀ ਠੋਕਣੀ ਚਾਹੀਦੀ, ਕਿਉਂਕਿ ਹੁਣ ਅੱਜ ਕੱਲ੍ਹ ਇਹ ਤਾਂ ਹੈ ਨਹੀਂ ਵੀ ਕੱਲ੍ਹ ਨੂੰ ਜੇ ਪਟਵਾਰੀ 300 ਭੱਜ ਗਿਆ ਤਾਂ ਮਿਲਣਾ ਨਹੀਂ ਹੈਗਾ। 300 ਦੇ ਮਗਰ 3000 ਬੰਦਾ ਲਾਈਨ ਲਾਈ ਖੜਾ ਹੋਊਗਾ, ਜਿਹਦੇ ਚੋਂ ਜਦੋਂ ਮਰਜ਼ੀ ਤੁਸੀਂ ਆਪਦਾ 300 ਪਟਵਾਰੀ ਤੁਸੀਂ ਛਾਂਟ ਸਕਦੇ ਹੋ। ਹੁਣ ਇਹ ਪੂਰੀ ਰਿਪੋਰਟ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਵੀ ਲੋਕ ਵੈਸੇ ਹੀ ਨਹੀਂ ਕਹਿੰਦੇ ਹੁੰਦੇ, ਜੇਕਰ ਇਸ ਤਰ੍ਹਾਂ ਦੇ ਨਾਲ ਸਿਸਟਮ ਪੂਰਾ ਹਿੱਲ ਚੁੱਕਿਆ, ਉਹਦੇ ਬਾਵਜੂਦ ਹੀ ਗੱਲ ਹੁੰਦੀ ਹੁੰਦੀ ਹੈ। ਤੇ ਇਸੇ ਲਈ ਪਟਵਾਰੀਆਂ ਨੂੰ ਲੈ ਕੇ ਜਿਹੜੀ ਇਹ ਰਿਪੋਰਟ ਜੇ ਕਹੀਏ ਇੰਟੈਲੀਜੈਂਸ ਤੌਰ ਦੇ ਉੱਤੇ ਤਿਆਰ ਕੀਤੀ ਗਈ ਹੈ ਵੀ ਕਿਵੇਂ ਕਿਹੜਾ ਠੱਗੀ ਮਾਰ ਰਿਹਾ, ਉਹ ਠੱਗੀ ਦਾ ਪੂਰਾ ਬਿਊਰੋ ਦਿੱਤਾ ਹੋਇਆ ਤੇ ਆਹ ਰਿਪੋਰਟ ਦੀ ਕਾਪੀ ਤੁਹਾਨੂੰ ਮੈਂ ਦਿਖਾ ਰਿਹਾ ਨਾਲ ਨਾਲ। ਤਾਂ ਇਹ ਤੋਂ ਇੱਕ ਗੱਲ ਸਮਝਣ ਵਾਲੀ ਹੈ ਵੀ ਹੁਣ ਜੇ ਜਾਂ ਤਾਂ ਇਹਨਾਂ ਦੀ ਸਮਾਰ ਕੇ ਮੰਜੀ ਠੋਕੀ ਜਾਵੇ, ਯਾਨੀ ਕਿ ਸਖਤ ਕਾਰਵਾਈ ਹੋਵੇ, ਨਹੀਂ ਤਾਂ ਫਿਰ ਇਹ ਇਦੂੰ ਵੀ ਜ਼ਿਆਦਾ ਚਾਂਭਲ ਕੇ ਲੋਕਾਂ ਦੇ ਸਿਰਾਂ ਤੇ ਚੜ੍ਹਨਗੇ, ਕਿਉਂਕਿ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਹੁਣ ਸਭ ਦੇ ਸਾਹਮਣੇ ਹੋ ਗਏ ਨੇਗੇ।